ਭੈਣਾਂ ਲਈ ਖੁਸ਼ਖਬਰੀ ਹੈ, ਜਿਹੜੀ ਕਿ ਵਿੰਟਰ ਵੇਅਰ ਵੈਰਾਈਟੀ ਹੈ ਨਾ, ਡੇਲੀ ਕੁਛ ਨਾ ਕੁਛ ਨਵਾਂ ਆ ਰਿਹਾ, ਡੇਲੀ ਅਪਡੇਟ ਹੋ ਰਹੀ ਹੈ। ਆਹ ਚੈੱਕ ਕਰੋ ਵੀਰੇ, ਮੈਂ ਕੁਛ ਕੁ ਸੈਂਪਲ ਡਿਸਪਲੇ ਕੀਤੇ ਹੈ। ਜਿਵੇਂ ਕਿ ਆਹ ਦੇਖੋ, ਆਪਾਂ ਕਸ਼ਮੀਰੀ ਦੁਕਾਨ ਤੇ ਚੱਲ ਜਾਈਏ ਵੀਰੇ, ਆਹੀ ਸੂਟ ਆਪਾਂ ਨੂੰ 2500, 3000 ਦਾ ਸੂਟ ਮਿਲਦਾ ਹੈ, ਜਿਹੜਾ ਕਿ ਮੇਰੇ ਕੋਲੇ 1250 ਦੀ ਰੇਂਜ ਦੇ ਵਿੱਚ ਅਵੇਲੇਬਲ ਹੈ। ਆਹ ਦੇਖੋ, ਆਹ ਭਾਈ ਸਾਹਿਬ ਲੈ ਕੇ ਖੜੇ ਹੋਏ ਆ। ਆਹ ਸਾਰੇ ਡਿਜ਼ਾਈਨ ਮੇਰੇ ਕੋਲੇ ਅੱਜ ਦੇ ਆਏ ਆ, ਕੈਟਲੌਗ ਵਾਲੇ ਪੀਸ ਨੇ। ਆਹ ਦਿਖਾਓ ਭਾਜੀ, ਆਹ ਲਓ ਜੀ, ਆਹ ਸਾਰੇ ਡਿਜ਼ਾਈਨ।
ਸਾਹਿਲ ਭਾਜੀ, ਇਹ ਵੀ ਦੋ ਰੇਟਾਂ ਦੇ ਵਿੱਚ ਹੈ।
ਹਾਂਜੀ ਭਾਜੀ।
ਹਾਂ, ਇਹ ਦੱਸ ਦਿਓ, ਜਿਵੇਂ ਆਹ ਡਿਜ਼ਾਈਨ ਹੈ।
ਇਹ 700 ਦਾ ਭਾਜੀ।
ਆਹ 700 ਦਾ ਜੀ, ਜਿਹੜਾ ਦੇਖ ਰਹੇ ਹੋ ਤੁਸੀਂ, ਸਾਹਿਲ ਭਾਜੀ ਨੇ ਦਿਖਾਇਆ। ਜਿਹੜੇ ਪਹਿਲਾਂ ਭਾਜੀ ਤੁਸੀਂ ਡਿਜ਼ਾਈਨ 1250 ਦੇ ਆ।
ਉਹ 1250 ਹੈ ਭਾਜੀ।
ਆਹ ਨਿਗਾਹ ਮਾਰ ਲਓ।
ਹਾਂਜੀ, ਰੇਟ ਜ਼ਰੂਰ ਚੈੱਕ ਕਰਿਓ ਵੀਰੇ।
ਆਹ ਦੇਖੋ।
ਆ ਲਓ ਰੇਟ ਅਸੀਂ ਨਾਲ ਨਾਲ ਦੱਸਦੇ ਇਸ ਲਈ ਹੈ।
ਭਾਈ, ਨੀਚੇ ਵਾਲੇ ਡਿਜ਼ਾਈਨ ਦਿਖਾਤੇ ਜੀ ਸਾਰੇ?
ਹਾਂਜੀ ਭਾਜੀ, ਆਪਾਂ ਰਿਪੀਟ ਕਰ ਦਿੰਨੇ ਆ ਜੀ। ਆ ਲਓ, ਆ ਚੈੱਕ ਕਰੋ ਵੀਰੇ, ਆ ਸਾਰੇ ਨੀਚੇ ਵਾਲੇ ਡਿਜ਼ਾਈਨ ਜਿਹੜੇ ਆ 1250 ਦੀ ਰੇਂਜ 'ਚ। ਇੱਕ ਵਾਰ ਤੋਂ ਫੇਰ ਦੇਖ ਲਓ, ਆਹ ਵਾਲੇ ਡਿਜ਼ਾਈਨ ਜਿਹੜੇ ਭਾਜੀ ਨੇ ਇੱਧਰ ਕੀਤੇ ਆ, ਆ ਸਾਰੇ ਡਿਜ਼ਾਈਨ ਤੁਹਾਨੂੰ ਮਿਲਣਗੇ 700 ਦੀ ਰੇਂਜ 'ਚ।